ਸੂਫੀ ਗਾਇਕ ਹੰਸਰਾਜ ਹੰਸ ਦੇ ਭਰਾ paramjit hans ਹਰ ਮੁੱਦੇ ਤੇ ਆਪਣੀ ਰਾਏ ਰੱਖਦੇ ਨੇ, ਬੜੇ ਬੇਬਾਕ ਤਰੀਕੇ ਨਾਲ ਗੱਲ ਲੋਕਾਂ ਅੱਗੇ ਰੱਖਦੇ ਨੇ। ਹੁਣ ਫਿਰ ਤੋਂ ਹੰਸਰਾਜ ਹੰਸ ਦੇ ਭਰਾ ਬੋਲੇ ਨੇ। ਜੀ ਹਾਂ, ਹੰਸਰਾਜ ਹੰਸ ਦਾ ਭਰਾ paramjit hans ਨੇ ਸਿੱਧੂ ਮੂਸੇਵਾਲੇ ਬਾਰੇ ਇੱਕ ਵਾਰ ਫਿਰ ਤੋਂ ਵੀਡੀਓ ਪੋਸਟ ਕੀਤੀ ਹੈ ਜਿਸ ਵਿੱਚ ਉਹਨਾਂ ਨੇ ਉਹਨਾਂ ਦੇ ਕਤਲ ਬਾਰੇ ਗੱਲ ਕੀਤੀ ਹੈ। ਜੀ ਹਾਂ, ਉਹਨਾਂ ਨੇ ਸਿੱਧੇ ਤੌਰ ਤੇ ਇੰਡਸਟਰੀ ਦੇ ਲੋਕਾਂ ਨੂੰ, MUSICAL ਲਾਈਨ ਦੇ ਲੋਕਾਂ ਬਾਰੇ ਬੋਲਿਆ ਇਸ ਵੀਡੀਓ ਦੇ ਵਿੱਚ। ਉਹਨਾਂ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਦੇ ਕਤਲ ਤੇ ਗੱਲ ਸਾਹਮਣੇ ਕਦੇ ਆਵੇ ਚਾਹੇ ਨਾ ਆਵੇ, ਕੋਈ ਮੰਨੇ ਜਾਂ ਨਾ ਮੰਨੇ, ਇਹ ਸੱਚ ਹੈ ਕਿ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਸਿੱਧੂ ਮੂਸੇਵਾਲੇ ਹੁਣਾਂ ਨੂੰ ਮਰਵਾਉਣ ਵਾਲਾ ਕਲਾਕਾਰ ਮਹਿਕਮਾ ਹੀ ਹੈ। ਨਾਲ ਹੀ ਉਹਨਾਂ ਕਿਹਾ ਕਿ ਜਿਨ੍ਹਾਂ ਨੇ ਇਹ ਕੰਮ ਕਰਵਾਇਆ ਉਹ ਬਾਹਰ ਫਿਰ ਰਹੇ ਨੇ ਤੇ ਜੇਲ੍ਹ ਅੰਦਰ ਤਾਂ ਭਾੜੇ ਦੇ ਗੁੰਡੇ ਨੇ।
ਗੱਲ ਅੱਜ ਫੇਰ ਕਰਨੀ ਆ ਸਿੱਧੂ ਮੂਸੇਵਾਲਾ ਸਾਹਿਬ ਦੀ। ਗੱਲ ਇਹ ਹੈ, ਸ਼ਾਇਦ ਕੁਝ ਲੋਕਾਂ ਨੂੰ ਇਹ ਗੱਲ ਚੁਭੇਗੀ ਵੀ, ਪਰ ਜਿਹੜੇ ਸੱਚ ਨੂੰ ਕਬੂਲਣ ਵਾਲੇ ਲੋਕ ਨੇ, ਸੱਚ ਨੂੰ ਸੁਣਨ ਵਾਲੇ ਲੋਕ ਨੇ, ਉਹਨਾਂ ਨੂੰ ਇਹ ਗੱਲ ਜ਼ਰੂਰ ਚੰਗੀ ਲੱਗੇਗੀ। ਔਰ ਸਿੱਧੂ ਮੂਸੇਵਾਲਾ ਸਾਹਿਬ ਦੇ ਜਿਹੜੇ ਦੁਨੀਆ ਭਰ ਵਿੱਚ ਬੈਠੇ ਫੈਨਸ ਨੇ, ਉਹਨਾਂ ਨੂੰ ਇਹ ਗੱਲ ਸ਼ਾਇਦ ਚੰਗੀ ਲੱਗੇ। ਗੱਲ ਜਿਹੜੀ ਮੈਂ ਕਰਨ ਲੱਗਾ ਬੜੀ ਰਿਸਕੀ ਵੀ ਹੈ, ਕਿਉਂਕਿ ਇਹ ਗੱਲ ਕੋਈ ਕਰਦਾ ਨਹੀਂ ਹੈ। ਮੇਰੀ ਮੇਰਾ ਵੀ ਮਿਊਜ਼ਿਕ ਨਾਲ ਵਾਹ ਵਾਸਤਾ ਰਿਹਾ, ਅਜੇ ਵੀ ਹੈ ਔਰ ਸਾਰੀ ਉਮਰ ਰਹੇਗਾ। ਉਹਨਾਂ ਲੋਕਾਂ 'ਚ ਮੈਂ ਵਿਚਰਦਾ ਵੀ ਰਹਿੰਦਾ ਜਿਨ੍ਹਾਂ ਦੀ ਮੈਂ ਗੱਲ ਕਰਨ ਲੱਗਿਆ। ਪਰ ਗੱਲ ਤਦ ਹੀ ਆ ਨਾ, ਸੱਚ ਤੇ ਉਹੀ ਹੈ ਨਾ, ਜੇ ਤੁਸੀਂ ਇਹ ਬਿਨਾਂ ਸੋਚਿਓ ਗੱਲ ਕਰੋ ਕਿ ਕੌਣ ਮੇਰਾ ਮਿੱਤਰ ਹੈ ਤੇ ਕੌਣ ਮੇਰਾ ਦੁਸ਼ਮਣ ਆ, ਫੇਰ ਹੀ ਮਜ਼ਾ ਆਉਂਦਾ ਗੱਲ ਕਰਨ ਦਾ। ਗੱਲ ਇਹ ਹੈ ਕਿ ਸਿੱਧੂ ਮੂਸੇਵਾਲਾ ਸਾਹਿਬ ਦੇ ਕਤਲ ਦੇ ਵਿੱਚ ਬਹੁਤ ਸਾਰੇ ਲੋਕੀ ਜੇਲ੍ਹ ਦੇ ਵਿੱਚ ਵੀ ਨੇ, ਨੋ ਡਾਊਟ। ਪਰ ਗੱਲ ਇਹ ਹੈ ਕਿ ਜਿਹੜੇ ਜੇਲ੍ਹ ਦੇ ਵਿੱਚ ਨੇ, ਇਹ ਉਹ ਲੋਕ ਨੇ ਜਿਹੜੇ ਫਿਰੌਤੀ ਲੈ ਕੇ, ਜਿਹੜੇ ਲੋਕ ਪੈਸੇ ਲੈ ਕੇ, ਜਿਹਨੂੰ ਸੁਪਾਰੀ ਵੀ ਕਹਿ ਦਿੰਦੇ ਆ, ਸੁਪਾਰੀ ਲੈ ਕੇ ਇਹ ਕੰਮ ਕਰਦੇ ਨੇ, ਇਹ ਉਹ ਲੋਕ ਜੇਲ੍ਹ ਦੇ ਵਿੱਚ ਨੇ ਜਿਨ੍ਹਾਂ ਨੂੰ ਅਸੀਂ ਪੰਜਾਬੀ ਦੇ ਵਿੱਚ ਭਾੜੇ ਦੇ ਟੱਟੂ ਵੀ ਕਹਿ ਦਿੰਦੇ ਆ। ਜ਼ਿੰਮੇਵਾਰੀ ਲੈਣਾ ਇਹਨਾਂ ਦਾ ਕੰਮ ਹੈ, ਕਿਉਂਕਿ ਇਹਨਾਂ ਨੇ ਆਪਣੇ ਗਰੁੱਪ ਦਾ ਨਾਮ ਬਣਾਉਣਾ ਹੁੰਦਾ, ਪਾਪੂਲੈਰਿਟੀ। ਜਿਹੜੇ ਵੱਡੇ ਵੱਡੇ ਗੈਂਗਸਟਰ ਗਰੁੱਪ ਨੇ, ਉਹ ਹਮੇਸ਼ਾ ਲੱਭਦੇ ਨੇ ਕੋਈ ਨਾਮਵਰ ਹਸਤੀ ਮਰੇ ਤੇ ਅਸੀਂ ਜ਼ਿੰਮੇਵਾਰੀ ਲਈਏ। ਤਿੰਨ ਕਾਰਨ ਹੋ ਸਕਦੇ ਨੇ। ਇੱਕ ਤੇ ਇਹ ਜਿਹੜਾ ਮੈਂ ਕਿਹਾ ਜ਼ਿੰਮੇਵਾਰੀ ਲੈਣ ਦਾ ਕਿ ਪਾਪੂਲਰ ਆਪਣੇ ਗਰੁੱਪ ਨੂੰ ਦੁਨੀਆ ਭਰ ਦੇ ਵਿੱਚ ਪਾਪੂਲਰ ਕਰਨ ਵਾਸਤੇ, ਔਰ ਉਹ ਹੋਇਆ ਵੀ ਹੈ। ਇਹਨਾਂ ਲੋਕਾਂ ਨੂੰ ਮੈਂ ਵੀ ਨਹੀਂ ਸੀ ਜਾਣਦਾ ਪਹਿਲੋਂ ਜਿਹੜੇ ਜੇਲ੍ਹ ਦੇ ਵਿੱਚ ਨੇ, ਤੇ ਤੁਸੀਂ ਵੀ ਨਹੀਂ ਸੀ ਜਾਣਦੇ, ਔਰ ਜੋ ਚਾਹੁੰਦੇ ਸੀ ਉਹ ਹੋਇਆ ਵੀ ਹੈ। ਇਹ ਨੰਬਰ ਇੱਕ। ਦੂਸਰਾ, ਬਹੁਤ ਪੱਕੀਆਂ ਯਾਰੀਆਂ ਦੋਸਤੀਆਂ, ਇਹਦੇ ਵਿੱਚ ਵੀ ਇਹ ਕੰਮ ਕੀਤਾ ਹੋ ਸਕਦਾ। ਤੀਜੀ ਜਿਹੜੀ ਆ ਆਮ ਜਿਹੜੀ ਅਸੀਂ ਦੇਖਦੇ ਹੀ ਆ, ਉਹ ਇਹ ਆ ਕਿ ਬਹੁਤ ਸਾਰਾ ਪੈਸਾ ਲੈ ਕੇ ਇਹ ਕੰਮ ਨੂੰ ਕੀਤਾ ਗਿਆ।
ਹੁਣ ਗੱਲ ਇਹ ਹੈ ਕਿ ਕੰਮ ਕਰਾਉਣ ਵਾਲੇ ਕੌਣ ਨੇ? ਮੈਂ ਸ਼ਰੇਆਮ ਕਹਿਣ ਲੱਗਾ ਕਿ ਕੰਮ ਕਰਾਉਣ ਵਾਲੇ ਉਸੇ ਇੰਡਸਟਰੀ ਦੇ ਲੋਕ ਨੇ ਜਿਸ ਇੰਡਸਟਰੀ ਦਾ ਸੁਪਰਸਟਾਰ ਸੀ ਸਿੱਧੂ ਮੂਸੇਵਾਲਾ, ਮਤਲਬ ਯਾਨੀ ਕਿ ਮਿਊਜ਼ੀਕਲ ਲਾਈਨ ਦੇ ਬੰਦੇ। ਤਿੰਨ ਬੰਦੇ ਤੁਹਾਨੂੰ ਪਤਾ ਹੀ ਹੈ ਕੌਣ ਕੌਣ, ਇੱਕ, ਦੋ, ਤਿੰਨ, ਤੁਹਾਨੂੰ ਪਤਾ ਹੀ ਹੈ ਕੌਣ। ਉਹ ਅੱਜ ਉਹਨਾਂ ਦਾ ਨਾਮ ਆ ਜਾਵੇ, ਕੱਲ੍ਹ ਨੂੰ ਆ ਜਾਵੇ, ਪੰਜ ਸਾਲ ਤੱਕ ਆ ਜਾਵੇ, ਦਸ ਸਾਲ ਤੱਕ, ਵੀਹ ਸਾਲ ਤੱਕ। ਇਹ ਵੀ ਪੋਸੀਬਲ ਹੈ ਕਿ ਕਦੇ ਨਾਮ ਆਵੇ ਹੀ ਨਾ ਉਹਨਾਂ ਦਾ, ਇਹ ਵੀ ਪੋਸੀਬਲ ਹੈ ਕਿਉਂਕਿ ਬੜੇ ਪੱਕੇ ਪੈਰੀ ਇਹ ਸਾਰਾ ਕੁਝ ਕੀਤਾ ਗਿਆ। ਐਵੇਂ ਨਹੀਂ ਫਿਰ ਭਾਜੜਾਂ ਲੱਗਦੀਆਂ ਸੀਗੀਆਂ, ਸੱਚੇ ਹੁੰਦੇ ਸੀ। ਤੁਸੀਂ ਸਮਝਦੇ ਹੋ ਇਹ ਜਿਹੜੇ ਲੋਕੀ ਜਿਨ੍ਹਾਂ ਨੇ ਕੰਮ ਕਰਾਇਆ ਉਹ ਸ਼ਰੇਆਮ ਘੁੰਮ ਰਹੇ ਨੇ ਅੱਜ ਵੀ। ਔਰ ਇਹ ਉਹ ਲੋਕ ਨੇ, ਇਕੱਲੇ ਤਿੰਨ ਹੀ ਨਹੀਂ ਹੋਰ ਵੀ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਭੜਥੂ ਪਾਤਾ ਸੀਗਾ, ਜਿਨ੍ਹਾਂ ਨੂੰ ਫਿਕਰਾਂ 'ਚ ਪਾਤਾ ਸੀ, ਦਿਨ ਰਾਤ ਜੀਣਾ ਹਰਾਮ ਕਰ ਦਿੱਤਾ ਸੀ। ਜੇ ਫੇਰ ਪੰਜਾਬੀ ਦਾ ਇੱਕ ਲਫ਼ਜ਼ ਯੂਜ਼ ਕਰਾਂ, ਜਿਨ੍ਹਾਂ ਦੀ ਵਿੱਚ ਪਾਤੀ ਸੀ, ਉਹਨਾਂ ਲੋਕਾਂ ਨੂੰ ਇਹ ਸੋਚਣ ਲਈ ਮਜਬੂਰ ਹੋ ਗਏ, ਇਹਨਾਂ ਦੀਆਂ ਮੀਟਿੰਗਾਂ ਹੋਣ ਲੱਗ ਪਈਆਂ ਕਿ ਯਾਰ ਜੇ ਇਸ ਬੰਦੇ ਨੂੰ ਕੱਢਿਆ ਨਾ ਗਿਆ ਮਾਰਕੀਟ ਵਿੱਚੋਂ ਤੇ ਮਾਰੇ ਜਾਵਾਂਗੇ, ਸਾਰੇ ਭੁੱਖੇ ਮਰ ਜਾਵਾਂਗੇ, ਸਾਰੀ ਇੰਡਸਟਰੀ ਚੋਂ ਨਾਮ ਖਤਮ ਹੋ ਜਾਏਗਾ। ਔਰ ਇੱਕ ਵਾਰੀ ਇੰਡਸਟਰੀ ਚੋਂ ਬਾਹਰ ਚਲ ਜਾਏ ਵਾਪਸ ਆਉਣਾ ਬੜਾ ਮੁਸ਼ਕਿਲ ਹੁੰਦਾ। ਸੋ ਇਹ ਲੋਕ ਨੇ ਜਿਨ੍ਹਾਂ ਨੇ ਕੰਮ ਕਰਾਇਆ। ਇਹ ਗੱਲ ਮੈਂ ਹੀ ਨਹੀਂ ਕਹਿ ਰਿਹਾ, ਸਿੱਧੂ ਮੂਸੇਵਾਲਾ ਸਾਹਿਬ ਦੇ ਪਿਤਾ ਜੀ, ਸਿੱਧੂ ਮੂਸੇਵਾਲਾ ਸਾਹਿਬ ਦੇ ਮਾਤਾ ਜੀ ਨੇ ਘੱਟੋ ਘੱਟ ਹਜ਼ਾਰ ਵਾਰੀ ਰੋ ਰੋ ਕੇ, ਕੁਰਲਾ ਕੁਰਲਾ ਕੇ, ਚੀਕਾਂ ਮਾਰ ਮਾਰ ਇਹ ਗੱਲਾਂ ਕਹੀਆਂ ਨੇ। ਔਰ ਦੇਖੋ ਕੀ ਹਾਲ ਹੋ ਗਿਆ ਉਹ ਮਾਂ ਪਿਓ ਦਾ। ਸਾਲ ਡੇਢ ਸਾਲ ਦੇ ਵਿੱਚ ਵਿੱਚ, ਸਵਾ ਕੁ ਸਾਲ ਹੀ ਅਜੇ ਹੋਇਆ ਤਾਂ ਉਹ ਵਿਚਾਰੇ ਮਸਾਂ ਹੀ ਤੁਰ ਹੁੰਦਾ ਹੁਣ ਉਹਨਾਂ ਕੋਲੋਂ। ਇਹਨਾਂ ਨੇ ਆਪਣੇ ਨਾਮ ਬਣਾਉਣ ਵਾਸਤੇ, ਆਪਣੇ ਪੈਸੇ ਬਣਾਉਣ ਵਾਸਤੇ ਉਸ ਪਰਿਵਾਰ ਦਾ ਦੇਖੋ ਕੀ ਹਾਲ ਕੀਤਾ। ਤੇ ਹੁਣ ਲੈ ਕੇ ਜਾਣਾ ਤੁਹਾਨੂੰ ਬਹੁਤ ਸਾਲ ਪਿੱਛੇ, ਘੱਟੋ ਘੱਟ ਪੈਂਤੀ, ਸੈਂਤੀ, ਚਾਲੀ ਸਾਲ ਪਿੱਛੇ। ਅਮਰ ਸਿੰਘ ਚਮਕੀਲਾ ਤੇ ਅਮਰਜੋਤ ਯਾਦ ਹੈ ਤੁਹਾਨੂੰ? ਉਸ ਜੋੜੀ ਨੇ ਵੀ ਉਸ ਸਮੇਂ ਦੇ ਕਲਾਕਾਰ ਸੀ ਨਾ ਜਿਹੜੇ, ਤੁਸੀਂ ਸਾਰੇ ਸਮਝਦੇ, ਜਿਹੜੇ ਮੇਰੀ ਉਮਰ ਦੇ ਜਾਂ ਮੇਰੇ ਤੋਂ ਵੱਡੇ ਲੋਕ ਨੇ, ਮੇਰੀ ਉਮਰ ਤੋਂ ਵੱਡੇ, ਉਹਨਾਂ ਲੋਕਾਂ ਨੂੰ ਪਤਾ ਮੈਂ ਕੀ ਕਹਿਣ ਲੱਗਾ, ਕਿਹੜੇ ਕਲਾਕਾਰ ਸਨ। ਉਸ ਸਮੇਂ ਦੇ ਜਿਹੜੇ ਕਲਾਕਾਰ ਸੀ ਉਹਨਾਂ ਨੂੰ ਵੀ ਇਹ ਚਮਕੀਲੇ ਨੇ ਤੇ ਅਮਰਜੋਤ ਦੀ ਜੋੜੀ ਨੇ ਨੁੱਕਰੇ ਲਾ ਦਿੱਤਾ ਸੀਗਾ, ਟੋਟਲੀ ਉਹਨਾਂ ਦੀ ਫੱਟੀ ਪੋਚ ਕੇ ਰੱਖਤੀ ਸੀ। ਉਦੋਂ ਵੀ ਇਹੋ ਜਿਹੀਆਂ ਗੱਲਾਂ ਹੋਣ ਲੱਗ ਪਈਆਂ ਸੀਗੀਆਂ ਇਹਨਾਂ ਵਿੱਚ ਵੀ ਕਿ ਯਾਰ ਇਸ ਬੰਦੇ ਨੂੰ ਜੇ ਨੁੱਕਰੇ ਨਾ ਲਾਇਆ ਤੇ ਕੰਮ ਖਰਾਬ ਹੋ ਜਾਏਗਾ, ਸਾਨੂੰ ਤਾਂ ਆਲੂ ਪੱਟਣ ਜਾਣਾ ਪੈ ਜਾਣਾ, ਸਾਨੂੰ ਤਾਂ ਵਾਢੀਆਂ ਕਰਨੀਆਂ ਪੈ ਜਾਣੀਆਂ। ਤੇ ਉਦੋਂ ਅਮਰ ਸਿੰਘ ਚਮਕੀਲੇ ਨੂੰ ਵੀ ਕਿਸੇ ਹੋਰ ਨੇ ਨਹੀਂ ਮਾਰਿਆ ਸੀ, ਜਿਨ੍ਹਾਂ ਨੇ ਮਰਵਾਇਆ ਸੀਗਾ ਉਹ ਬੰਦੇ ਤੋਂ, ਚਮਕੀਲੇ ਤੋਂ ਵੀ ਜ਼ਿਆਦਾ ਗੰਦੇ ਗੰਦੇ ਗਾਣੇ ਉਹਨਾਂ ਦੇ ਨੇ।
ਜੇ ਮੈਂ ਤੁਹਾਨੂੰ ਗਾਣੇ ਕੱਢ ਕੇ ਦਿਖਾਲਾਂ, ਕਿਸ ਦਿਨ ਮੈਂ ਗੱਲ ਕਰਨੀ ਆ, ਜਿਹੜਾ ਅਸੀਂ ਕਹਿ ਦਿੰਦੇ ਹਾਂ ਨਾ ਪੁਰਾਣੇ ਕਲਾਕਾਰ ਲੈਜੈਂਡਸ ਲੈਜੈਂਡ ਸੀਗੇ ਸਾਡੇ, ਸਾਡੇ ਉਹ ਸੀ, ਆਹ ਸੀ, ਕਿਸੇ ਦਿਨ ਉਹਨਾਂ ਦੇ ਤੁਹਾਨੂੰ ਗਾਣੇ ਸੁਣਾਵਾਂਗਾ ਤੇ ਕਿਸੇ ਦਿਨ ਤੁਹਾਨੂੰ ਉਹਨਾਂ ਦੀਆਂ ਗੱਲਾਂ ਸੁਣਾਵਾਂਗਾ ਕਿ ਉਹ ਕੀ ਕਰਦੇ ਸੀ। ਚਮਕੀਲੇ ਦੇ ਤੇ ਠੀਕ ਆ ਦੋ ਤਿੰਨ ਗਾਣੇ ਮੈਨੂੰ ਮੈਨੂੰ ਵੀ ਨਫ਼ਰਤ ਸੀ, ਜਿਹੜਾ ਰਿਸ਼ਤੇ ਨਾਤਿਆਂ ਦਾ ਗਾਣ ਹੋਇਆ ਸੀ ਨਾ, ਕੰਡਾ ਕੱਢਿਆ ਨਾ ਜਿਹਨੇ ਭੈਣ ਦੀ ਨਨਾਣ ਦਾ, ਤੇ ਇੱਕ ਦੋ ਗੀਤ ਹੋਰ ਇਹੋ ਜਿਹੇ, ਉਹਨਾਂ ਦਾ ਮੈਨੂੰ ਵੀ ਦੁੱਖ ਆ। ਪਰ ਜਿਹੜੇ ਹੋਰ ਗਾਣਿਆਂ ਤੋਂ ਇਲਾਵਾ ਬਹੁਤ ਜਿਹੜੇ ਉਸ ਸਮੇਂ ਦੇ ਗਾਇਕ ਸੀ, ਉਹਨਾਂ ਨੇ ਕਿਤੇ ਜ਼ਿਆਦਾ ਇਸ ਤੋਂ ਗੰਦੇ ਗਾਣੇ ਗਾਏ ਹੋਏ ਸਨ ਔਰ ਉਹਨਾਂ ਲੋਕਾਂ ਦੀ ਫੱਟੀ ਪੋਚ ਕੇ ਰੱਖਤੀ, ਨੁੱਕਰੇ ਲਾ ਕੇ ਰੱਖਤਾ ਸੀ, ਟੋਟਲੀ ਖਤਮ ਕਰਤੇ ਸੀਗੇ। ਤੇ ਉਹਨਾਂ ਲੋਕਾਂ ਨੇ ਫਿਰ ਚਮਕੀਲੇ ਦਾ ਕੰਮ ਕਰਾਇਆ ਸੀ, ਨਾਮ ਲਾਤਾ ਸੀਗਾ, ਬਹਾਨਾ ਇਹ ਬਣਾਤਾ ਸੀ ਕਿ ਉਹ ਗੰਦੇ ਗਾਣੇ ਗਾਉਂਦਾ ਸੀਗਾ ਤੇ ਸਿੰਘਾਂ ਨੇ ਚੱਕਤਾ ਤੇ ਉਹ ਚੱਕਤਾ, ਆਹ ਚੱਕਤਾ। ਨਹੀਂ, ਉਦੋਂ ਚਮਕੀਲੇ ਤੋਂ ਪਹਿਲੋਂ ਵੀ ਬਹੁਤ ਗੰਦੇ ਗਾਣੇ ਗਾਏ ਹੋਏ ਲੋਕਾਂ ਨੇ, ਜੋੜੀਆਂ ਨੇ। ਚਮਕੀਲੇ ਦੇ ਦੌਰ ਦੇ ਵਿੱਚ ਵੀ ਬਹੁਤ ਗੰਦੇ ਗਾਣੇ ਹੋਏ ਲੋਕਾਂ ਨੇ, ਗਾਣੇ ਗਾਏ ਹੋਏ ਨੇ ਲੋਕਾਂ ਨੇ, ਤੇ ਅੱਜ ਦੇ ਦੌਰ ਦੇ ਵਿੱਚ ਵੀ ਐਸੇ ਐਸੇ ਗਾਣੇ ਚੱਲਦੇ ਨੇ ਕਿ ਬਸ ਉਹ ਲੋਕੀ। ਤੁਸੀਂ ਜੇ ਸਿੱਧੂ ਮੂਸੇਵਾਲੇ ਦੀ ਜੇ ਮੈਂ ਗੱਲ ਕਰਾਂ, ਸਿੱਧੂ ਮੂਸੇਵਾਲੇ ਦੇ ਲੈਵਲ ਦੇ ਗਾਣੇ ਨੇ ਉਹਨਾਂ ਲੋਕਾਂ ਦੇ ਵੀ, ਉਸੇ ਤਰੀਕੇ ਦੇ ਗਾਣੇ ਨੇ ਨਾ, ਪਰ ਸਿੱਧੂ ਮੂਸੇਵਾਲੇ ਨੇ ਨੁੱਕਰੇ ਲਾ ਕੇ ਰੱਖਤੇ, ਬਸ ਮਾਲਕ ਦੀ ਕਿਰਪਾ ਹੋ ਗਈ ਉਹਦੇ ਤੇ, ਬਸ ਕਮਾਲ ਹੋ ਗਈ। ਔਰ ਖੁਸ਼ੀ ਦੀ ਗੱਲ ਇਹ ਹੈ ਕਿ ਉਹਨਾਂ ਦੋਨਾਂ ਹੀ, ਇਹ ਵੀ ਦੇਖੋ ਕਮਾਲ ਦਾ ਕੰਬੀਨੇਸ਼ਨ ਆ ਦੋਨਾਂ ਦਾ। ਅਮਰ ਸਿੰਘ ਚਮਕੀਲੇ ਨੂੰ ਚਾਲੀ ਸਾਲ ਹੋ ਚੱਲੇ ਗਏ ਨੂੰ, ਦੋਨਾਂ ਨੂੰ ਜੋੜੀ ਨੂੰ, ਅੱਜ ਵੀ ਉਦਾਂ ਹੀ ਚੱਲਦਾ। ਮੈਂ ਵੀ ਸੁਣਦਾ, ਮੇਰੇ ਬੱਚੇ ਵੀ ਸੁਣਦੇ, ਬੇਸ਼ੱਕ ਉਹਨਾਂ ਨੂੰ ਲਫ਼ਜ਼ ਨਹੀਂ ਸਮਝ ਆਉਂਦੇ, ਪਰ ਉਹ ਕੰਪੋਜੀਸ਼ਨ ਐਸੀਆਂ ਐਸੀਆਂ ਬਣੀਆਂ ਹੋਈਆਂ ਨੇ ਜਿਹੜੇ ਰੀਮਿਕਸ ਕੀਤੇ ਬੱਚੇ। ਅੱਜ ਹਰ ਕਾਰ ਦੇ ਵਿੱਚ ਚਮਕੀਲੇ ਦੀ ਕੈਸਟ ਪਈ ਹੋਊ, ਹਰ ਟਰੱਕ ਦੇ ਵਿੱਚ ਚਮਕੀਲੇ ਦੀ ਕੈਸਟ ਪਈ ਹੋਊ, ਕਿਸੇ ਦੇ ਵੀ ਟਰੱਕ ਤੇ ਕਾਰ ਫੋਲ ਕੇ ਦੇਖ ਲਿਓ। ਤੇ ਇਹੀ ਇਦਾਂ ਹੀ ਸਿੱਧੂ ਮੂਸੇਵਾਲਾ ਸਾਹਿਬ, ਇਹ ਵੀ ਚਲੋ ਦੋਨਾਂ ਦੀ ਮਤਲਬ ਇੱਕ ਐਸਾ ਕੁਦਰਤ ਵੱਲੋਂ ਹੀ ਹੈਗਾ ਕਿ ਉਹਨਾਂ ਨੇ ਦੋਨਾਂ ਨੇ ਮਰ ਕੇ ਵੀ ਉਹਨਾਂ ਦੇ ਜੜ੍ਹੀਂ ਬੈਠੇ ਹੋਏ ਨੇ। ਸੋ ਇਹ ਗੱਲ ਹੈ, ਗੱਲਾਂ ਮੈਂ ਛੋਟੀ ਜਿਹੀ ਗੱਲ ਕਰਨੀ ਸੀ ਦੋ ਕੁ ਮਿੰਟ ਦੀ, ਪਰ ਥੋੜੀ ਜਿਹੀ ਲੰਬੀ ਹੋ ਗਈ। ਫਿਰ ਇਹ ਨਾ ਫਲੋ ਜਦੋਂ ਬਣ ਜਾਂਦਾ ਨਾ ਗੱਲਾਂ, ਫਿਰ ਦਿਲ ਚੋਂ ਜਦੋਂ ਨਿਕਲਦੀਆਂ ਨੇ, ਫਿਰ ਬੰਦਾ ਕਹਿੰਦਾ ਆਹ ਵੀ ਕਰ ਦਿਓ, ਆਹ ਵੀ ਕਰ ਦਿਓ, ਦੇਖੀ ਜੋ ਹੋਊਗੀ। ਤੇ ਇਹ ਹਮੇਸ਼ਾ ਯਾਦ ਰੱਖਿਓ। ਅਗੇਨ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਵੀਡੀਓ ਬੰਦ ਕਰਨ ਤੋਂ ਪਹਿਲਾਂ ਕਿ ਜਿਹੜੇ ਜੇਲ੍ਹਾਂ ਵਿੱਚ ਬੈਠੇ ਨੇ ਉਹ ਭਾੜੇ ਦੇ ਟੱਟੂ ਨੇ, ਜਾਂ ਸਰਕਾਰਾਂ ਆਪਣੇ ਨੰਬਰ ਬਣਾਉਣ ਲਈ ਐਵੇਂ ਹੀ ਫੜੀ ਜਾ ਰਹੇ ਨੇ ਲੋਕਾਂ ਨੂੰ ਕਿ ਆਹ ਦੇਖੋ ਆਹ ਵੀ ਫੜ ਲਿਆ, ਆਹ ਵੀ ਫੜ ਲਿਆ, ਇੰਨੇ ਫੜ ਲਏ। ਅਸਲ ਜਿਹੜੇ ਬੰਦੇ ਨੇ ਉਹ ਬਰਸਾਤੀ ਡੱਡੂਆਂ ਵਾਂਗੂ ਫੇਰ ਨਿਕਲੇ ਹੋਏ ਨੇ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ। ਪਰ ਗੱਲ ਨਹੀਂ ਬਣਨੀ ਹੁਣ ਤੁਹਾਡੀ, ਇਹ ਵੀ ਮੈਂ ਤੁਹਾਨੂੰ ਕਹਿ ਦਿੰਦਾ, ਗੱਲ ਨਹੀਂ ਬਣਨੀ। ਜਿੰਨੇ ਮਰਜ਼ੀ ਪੈਸੇ ਲਾ ਲਓ ਗਾਣਿਆਂ ਤੇ, ਜੋ ਮਰਜ਼ੀ ਕਰ ਲਓ, ਇੱਕ ਵਾਰੀ ਉਹ ਨੁੱਕਰੇ ਲਾ ਗਿਆ ਨਾ, ਬਸ ਲਾ ਗਿਆ। ਇਦਾਂ ਹੀ ਚਮਕੀਲਾ ਲਾ ਗਿਆ ਸੀ ਉਹਨਾਂ ਨੁੱਕਰੇ, ਤੇ ਇਦਾਂ ਹੀ ਇਹ ਬੰਦਾ ਲਾ ਗਿਆ ਨੁੱਕਰੇ। ਇਹ ਜਿਹੜੀਆਂ ਗੱਲਾਂ ਮੈਂ ਕਹੀਆਂ ਨੇ, ਸੋਚਿਓ ਵਿਚਾਰਿਓ ਜ਼ਰੂਰ ਇਹਨਾਂ ਨੂੰ।
Subscribe to One India channel and never miss an update.